ਪਿੰਡਾਂ ਅਤੇ ਸ਼ਹਿਰਾਂ ਦੇ ਲੋਕਾਂ ਨੂੰ ਪੀਣ ਵਾਲਾ ਪਾਣੀ ਸਾਫ਼ ਮੁਹੱਈਆ ਕਰਵਾਉਣਾ ਆਮ ਆਦਮੀ ਪਾਰਟੀ ਦਾ ਮੁੱਖ ਏਜੰਡਾ ਹੈ। ਇਸੇ ਲੜੀ ਤਹਿਤ ਹੁਸ਼ਿਆਰਪੁਰ ਵਿਖੇ ਤਰਤਾਲੀ ਪੁਆਇੰਟ ਅਠੱਤੀ ਲੱਖ ਰੁਪਏ ਦੀ ਲਾਗਤ ਨਾਲ ਨਵੀਂ ਜਲ ਸਪਲਾਈ ਸਕੀਮ ਦਾ ਮੁਹੱਲਾ ਨਰਾਇਣ ਨਗਰ ਵਾਰਡ ਨੰਬਰ ਚਾਰ ਵਿਖੇ ਉਦਘਾਟਨ ਕੀਤਾ। ਇਸ ਮੌਕੇ ਵੱਡੀ ਗਿਣਤੀ 'ਚ ਮੁਹੱਲਾ ਨਿਵਾਸੀ ਹਾਜ਼ਰ ਸਨ।
ਵੀ ਵਾਰਡ ਨੰਬਰ ਚਾਰ ਦੇ ਵਿੱਚ ਅਸੀਂ ਸੁੱਕੀ ਚੋਈ ਵਾਲੇ ਮਹਾਰਾਜ ਜੀ ਦਾ ਇਸ ਇਲਾਕੇ 'ਚ ਪ੍ਰਤਾਪ ਰਿਹਾ ਉਹਨਾਂ ਦਾ, ਔਰ ਇਸ ਇਲਾਕੇ ਨੂੰ ਨਰਾਇਣ ਨਗਰ ਔਰ ਸੁੱਕੀ ਚੋਈ ਦੇ ਮਹਾਰਾਜ ਦੇ ਨਾਂ ਤੇ ਜਾਣਿਆ ਜਾਂਦਾ ਸੀ। ਔਰ ਆਹਿਸਤਾ ਆਹਿਸਤਾ ਉਹਨਾਂ ਦੇ ਪ੍ਰਤਾਪ ਨਾਲ ਦੇਖਦੇ ਇੰਨੀ ਵਧੀਆ ਆਬਾਦੀ, ਅੱਛੇ ਘਰ ਲੋਕਾਂ ਦੇ, ਲੇਕਿਨ ਕੁਝ ਸਮੱਸਿਆ ਹਲਕੇ ਹੌਲੀ ਹੌਲੀ ਠੀਕ ਹੁੰਦੀਆਂ, ਜਿਹਦੇ 'ਚ ਪਾਣੀ ਦੀ ਸਮੱਸਿਆ ਸੀ। ਲੰਬੇ ਤਕਰੀਬਨ ਡੇਢ ਸਾਲ ਦੇ ਵਿੱਚ ਅਸੀਂ ਇਸ ਕਾਰਪੋਰੇਸ਼ਨ ਦੇ ਸਾਡੀ ਸਰਕਾਰ ਆਉਣ ਤੋਂ ਬਾਅਦ ਮੈਂ ਗਿਆਰਾਂ ਤੋਂ ਜ਼ਿਆਦਾ ਟਿਊਬਵੈੱਲ ਲਗਾਏ, ਔਰ ਸਿਰਫ ਵਿਧਾਨ ਸਭਾ 'ਚ ਇਕੱਤੀ ਤੋਂ ਜ਼ਿਆਦਾ ਟਿਊਬਵੈੱਲ ਲੱਗੇ ਆ ਨਵੇਂ ਪਾਣੀ ਦੇ, ਪੀਣ ਵਾਲੇ ਪਾਣੀ ਦੇ, ਕਿਉਂਕਿ ਸਰਕਾਰ ਦੀ ਪ੍ਰਾਇੋਰਟੀ ਤੇ ਆ। ਪਬਲਿਕ ਹੈਲਥ ਮਹਿਕਮਾ ਵੀ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਮੇਰੇ ਸਪੁਰਦ ਕੀਤਾ ਹੈ, ਮੈਨੂੰ ਸੇਵਾ ਦਿੱਤੀ ਹੋਈ ਮੈਂ ਕਹਿ ਸਕਦਾ। ਔਰ ਇਸ ਸੰਬੰਧ ਦੇ ਵਿੱਚ ਜਿਹੜਾ ਇਹ ਅੱਜ ਲੋਕਾਂ ਨੂੰ ਇਸ ਇਲਾਕੇ 'ਚ ਪਾਣੀ ਦੀ ਡਿਮਾਂਡ ਸੀਗੀ ਔਰ ਥੋੜਾ ਜਿਹਾ ਲੰਬਾ ਪੈ ਗਿਆ ਕਿਸੇ ਵਜ੍ਹਾ ਦੇ ਨਾਲ, ਲੇਕਿਨ ਕਹਿੰਦੇ ਆ ਠੀਕ ਹੋ ਗਿਆ। ਔਰ ਮੈਂ ਸਾਰੇ ਹੀ ਇਲਾਕੇ ਦੇ ਨਿਵਾਸੀ, ਮੇਰੇ ਮੇਰੇ ਤੋਂ ਬੜੇ ਵੀ ਖੜੇ ਆ, ਛੋਟੇ ਵੀ ਖੜੇ ਆ, ਮੇਰੀਆਂ ਬੜੀਆਂ ਮਾਵਾਂ ਭੈਣਾਂ ਮਾਂ ਖੜੀਆਂ ਸਾਰੀਆਂ, ਇਹਨਾਂ ਦਾ ਆਸ਼ੀਰਵਾਦ ਵੀ ਲਿਆ ਸੀ, ਸਾਰੇ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਬਣਿਆ। ਮੈਂ ਕਹਿ ਸਕਦਾ ਜਿੰਨਾ ਕੰਮ ਹੁੰਦਾ ਨਾ ਇਲਾਕੇ ਦੇ ਲੋਕਾਂ ਦਾ, ਸਾਰਿਆਂ ਦਾ ਪਿਆਰ ਔਰ ਆਸ਼ੀਰਵਾਦ ਹੁੰਦਾ, ਉੱਥੇ ਕੰਮ ਤਾਂ ਹੋਣੇ ਚਾਹੀਦੇ ਆ। ਸੋ ਇਹ ਤਰਤਾਲੀ ਲੱਖ ਰੁਪਏ ਦੀ ਲਾਗਤ ਨਾਲ ਇਹ ਕੰਮ ਹੋਇਆ, ਕਿਉਂਕਿ ਥੋੜੀ ਪਾਈਪਲਾਈਨ ਵਗੈਰਾ ਵੱਡੀ ਹੋਏਗੀ, ਹੋਰ ਹੋਏਗਾ, ਸੋ ਇਸ ਕਰਕੇ ਤੇ ਲੇਕਿਨ ਹੋਰ ਵੀ ਅਗਰ ਇਲਾਕੇ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਜਿੱਦਾਂ ਹੁਣ ਬਾਕੀ ਗਲੀਆਂ ਦੁਆਰਾ ਠੀਕ ਹੋਣੀ ਹੈ ਕਹਿ ਰਹੇ ਆ, ਉਹ ਬਿਲਕੁਲ ਨਿਸ਼ਚਿੰਤ ਰਹੀਓ, ਨਾਲੋਂ ਨਾਲ ਹੀ ਸਾਰੇ ਕੰਮ ਹੋਊਗੇ। ਥੋੜਾ ਟਾਈਮ ਚਾਹੀਦਾ ਹੁੰਦਾ ਜੀ, ਕਿਉਂਕਿ ਹੁਣ ਇਲੈਕਸ਼ਨ ਆ ਜਾਣੇ ਅੱਗੇ, ਥੋੜੇ ਇਲੈਕਸ਼ਨ ਦੇ ਸੰਬੰਧ ਵਿੱਚ ਥੋੜਾ ਹੋ ਸਕਦਾ ਦੋ ਤਿੰਨ ਮਹੀਨੇ, ਡੇਢ ਮਹੀਨਾ ਲੱਗ ਜਾਵੇ, ਲੇਕਿਨ ਸਾਡੀ ਕੋਸ਼ਿਸ਼ ਹੈ ਪਹਿਲੇ ਕਰਾਂ, ਜੇ ਹੋ ਸਕਦਾ ਤਾਂ ਪਹਿਲੇ ਕਰਾਵਾਂਗੇ। ਸੋ ਬਹੁਤ ਬਹੁਤ ਮੈਂ ਤਾਂ ਸਾਰੇ ਇਲਾਕੇ ਦੇ ਲੋਕਾਂ ਦਾ ਧੰਨਵਾਦ ਕਰਦਾ। ਮੇਰੇ ਨਾਲ ਮੇਅਰ ਸੁਰਿੰਦਰ ਕੁਮਾਰ ਸ਼ਿੰਦਾ ਜੀ, ਭੈਣ ਪ੍ਰਵੀਨ ਸੈਣੀ ਜੀ, senior deputy mayor, deputy mayor ਭੈਣ ਰਣਜੀਤਾ ਚੌਧਰੀ ਜੀ, ਵਿਜੇ ਅਗਰਵਾਲ ਜੀ, ਪ੍ਰਦੀਪ ਬਿੱਟੂ ਜੀ ਔਰ ਮਹਿਰਾ ਸਾਹਿਬ, ਤਲਵਾੜ ਸਾਹਿਬ ਖੜੇ ਆ, ਸਾਡੇ ਪਰਮ ਮਿੱਤਰ ਵੀ ਆ, ਰਾਜਾ ਜੀ ਇਲਾਕੇ ਤੋਂ, ਸੋਨੀ ਸਾਹਿਬ, ਵਰਿੰਦਰ ਜੀ। ਸੋ ਮੈਂ ਕਹਿ ਸਕਦਾ ਇਹਦੇ ਵਿੱਚ ਸਾਰਿਆਂ ਦੀ ਕੰਟਰੀਬਿਊਸ਼ਨ ਮੈਂ ਤਾਂ ਲੈ ਕੇ ਚੱਲਦਾ। ਸੋ ਬਹੁਤ ਬਹੁਤ ਤੁਹਾਨੂੰ ਵਧਾਈ ਵੀ ਆ, ਟਿਊਬਵੈੱਲ ਚਾਲੂ ਹੋਇਆ ਤੇ ਹੋਰ ਵੀ ਹੁਣ ਜਿਹੜੀ ਚੀਜ਼ ਇਲਾਕੇ ਲੋੜ ਪਵੇਗੀ ਜ਼ਰੂਰ ਜਲਦੀ ਕਰਾਂਗੇ।